ਬਦਲਦੇ ਸਮੇਂ ਦੇ ਨਾਲ ਨਾਲ ਲੋਕਾਂ ਦਾ ਜੀਵਨ ਵੀ ਬਦਲਦਾ ਨਜ਼ਰ ਆ ਰਿਹਾ। ਅਜਿਹੇ ਵਿੱਚ ਲੋਕਾਂ ਦਾ ਜਿੱਥੇ ਰੂਟੀਨ ਬਦਲਿਆ, ਉੱਥੇ ਹੀ ਹਰ ਇੱਕ ਚੀਜ਼ ਦੇ ਵਿੱਚ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਅਜਿਹੇ ਵਿੱਚ ਅਸੀਂ ਗੱਲ ਕਰਾਂਗੇ ਨੰਗੇ ਪੈਰ ਤੁਰਨ ਦੇ ਫਾਇਦੇ। ਘਰ ਦੇ ਵਿੱਚ ਚੱਲਣ ਲਈ ਵੀ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਨਰਮ ਚੱਪਲਾਂ ਮਿਲਦੀਆਂ ਹਨ ਤੇ ਇਸੇ ਲਈ ਹੁਣ ਜ਼ਿਆਦਾਤਰ ਲੋਕ ਚੱਪਲਾਂ ਦੀ ਵਰਤੋਂ ਵੀ ਕਰਦੇ ਹਨ। ਫਿਲਹਾਲ ਕੀ ਤੁਸੀਂ ਜਾਣਦੇ ਹੋ ਕਿ ਜ਼ਮੀਨ ਤੇ ਨੰਗੇ ਪੈਰ ਚੱਲਣ ਦੇ ਕੀ ਫਾਇਦੇ ਹੁੰਦੇ ਹਨ? ਅੱਜਕੱਲ੍ਹ ਲੋਕਾਂ ਦਾ ਨਿੱਤ ਦਾ ਰੂਟੀਨ ਕਾਫੀ ਸੁਸਤ ਹੋ ਗਿਆ ਹੈ। ਬੱਚੇ ਜਿਹੜੇ ਨੇ ਜ਼ਿਆਦਾਤਰ ਸਮਾਂ ਸਕਰੀਨਾਂ ਤੇ ਬਿਤਾਉਂਦੇ ਨੇ ਜਾਂ ਫਿਰ ਬਾਹਰੀ ਖੇਡ ਖੇਡਣ ਹੀ ਨਹੀਂ ਜਾਂਦੇ। ਇਸੇ ਕਾਰਨ ਕਿਸੇ ਨੂੰ ਘੱਟ ਹੀ ਜ਼ਮੀਨ ਤੇ ਨੰਗੇ ਪੈਰੀ ਤੁਰਨਾ ਪੈਂਦਾ ਹੈ। ਫਿਲਹਾਲ ਆਓ ਜਾਣਦੇ ਹਾਂ ਕਿ ਨੰਗੇ ਪੈਰੀ ਚੱਲਣ ਦੇ ਸਿਹਤ ਨੂੰ ਕੀ ਕੀ ਫਾਇਦੇ ਹੁੰਦੇ ਨੇ। ਨੰਗੇ ਪੈਰ ਤੁਰਨ ਨਾਲ ਪੈਰਾਂ ਦੇ ਲਿਗਾਮੈਂਟਸ ਅਤੇ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ। ਨੰਗੇ ਪੈਰੀ ਤੁਰਨਾ ਸਰੀਰ ਲਈ ਕਾਫੀ ਫਾਇਦੇਮੰਦ ਹੁੰਦਾ ਹੈ, ਕਿਉਂਕਿ ਸਰੀਰ ਦਾ ਸੰਤੁਲਨ ਜਿਹੜਾ ਉਹ ਬਣਿਆ ਰਹਿੰਦਾ ਹੈ। ਜਦੋਂ ਤੁਸੀਂ ਆਪਣੇ ਨੰਗੇ ਪੈਰ ਜ਼ਮੀਨ ਤੇ ਰੱਖਦੇ ਹੋ ਤਾਂ ਇਹ ਪੈਰਾਂ ਦੀਆਂ ਸੰਵੇਦੀ ਨਸਾਂ ਨੂੰ ਸਰਗਰਮ ਕਰਨ ਦੇ ਵਿੱਚ ਜਿੱਥੇ ਮਦਦ ਕਰਦਾ ਹੈ, ਉੱਥੇ ਹੀ ਸਰੀਰ ਦੀ ਵੀ ਜਾਗਰੂਕਤਾ ਨੂੰ ਵਧਾਉਂਦਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਨੰਗੇ ਪੈਰੀ ਚੱਲਣ ਨਾਲ ਤੁਹਾਨੂੰ ਇਨਸੋਮਨੀਆ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ। ਦਰਅਸਲ ਜਦੋਂ ਤੁਸੀਂ ਜ਼ਮੀਨ ਤੇ ਨੰਗੇ ਪੈਰ ਤੁਰਦੇ ਹੋ ਤਾਂ ਤੁਹਾਨੂੰ ਸਰੀਰ ਨੂੰ ਜਿਹੜੇ ਕਿ ਜਿੱਥੇ ਆਰਾਮ ਮਿਲਦਾ ਹੈ, ਉੱਥੇ ਹੀ ਇਹ ਤਣਾਅ ਨੂੰ ਵੀ ਜਿਹੜੇ ਕਿ ਘੱਟ ਕਰਨ 'ਚ ਮਦਦ ਕਰਦਾ ਹੈ ਤੇ ਚੰਗੀ ਨੀਂਦ ਵੀ ਆਉਂਦੀ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਨੰਗੇ ਪੈਰੀ ਤੁਰਨ ਨਾਲ ਪੈਰਾਂ ਦੀਆਂ ਨਾੜੀਆਂ ਤੇ ਸਿਹਤਮੰਦ ਦਬਾਅ ਪੈਂਦਾ ਹੈ, ਜਿਸ ਨਾਲ ਖੂਨ ਸੰਚਾਰ ਵੀ ਚੰਗੀ ਤਰ੍ਹਾਂ ਸੁਧਾਰ ਕਰਦਾ ਹੈ। ਇਸ ਦੇ ਨਾਲ ਹੀ ਤੁਸੀਂ ਲੱਤਾਂ ਦੀਆਂ ਮਾਸਪੇਸ਼ੀਆਂ ਵਿੱਚ ਕੜਵਲ ਅਤੇ ਦਰਦ ਤੋਂ ਵੀ ਬਚੇ ਰਹਿੰਦੇ ਹੋ ਅਤੇ ਇਹ ਦਿਲ ਅਤੇ ਦਿਮਾਗ ਦੇ ਨਾਲ-ਨਾਲ ਪੂਰੇ ਸਰੀਰ ਲਈ ਵੀ ਫਾਇਦੇਮੰਦ ਹੁੰਦਾ ਹੈ। ਬਦਲਦੇ ਸਮੇਂ ਦੇ ਨਾਲ-ਨਾਲ ਲੋਕਾਂ ਦਾ ਜੀਵਨ ਵੀ ਬਦਲਦਾ ਨਜ਼ਰ ਆ ਰਿਹਾ। ਅਜਿਹੇ ਵਿੱਚ ਲੋਕਾਂ ਦਾ ਜਿੱਥੇ ਰੂਟੀਨ ਬਦਲਿਆ, ਉੱਥੇ ਹੀ ਹਰ ਇੱਕ ਚੀਜ਼ ਦੇ ਵਿੱਚ ਬਦਲਾਅ ਵੇਖਣ ਨੂੰ ਮਿਲ ਰਿਹਾ ਹੈ। ਜੀ ਹਾਂ, ਅਜਿਹੇ ਵਿੱਚ ਅਸੀਂ ਗੱਲ ਕਰਾਂਗੇ ਨੰਗੇ ਪੈਰ ਤੁਰਨ ਦੇ ਫਾਇਦੇ। ਘਰ ਦੇ ਵਿੱਚ ਚੱਲਣ ਲਈ ਵੀ ਬਾਜ਼ਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਨਰਮ ਚੱਪਲਾਂ ਮਿਲਦੀਆਂ ਹਨ ਤੇ ਇਸੇ ਲਈ ਹੁਣ ਜ਼ਿਆਦਾਤਰ ਲੋਕ ਚੱਪਲਾਂ ਦੀ ਵਰਤੋਂ ਵੀ ਕਰਦੇ ਹਨ। ਫਿਲਹਾਲ ਕੀ ਤੁਸੀਂ ਜਾਣਦੇ ਹੋ ਕਿ ਜ਼ਮੀਨ ਤੇ ਨੰਗੇ ਪੈਰ ਚੱਲਣ ਦੇ ਕੀ ਫਾਇਦੇ ਹੁੰਦੇ ਹਨ? ਅੱਜਕੱਲ੍ਹ ਲੋਕਾਂ ਦਾ ਨਿੱਤ ਦਾ ਰੂਟੀਨ ਕਾਫੀ ਸੁਸਤ ਹੋ ਗਿਆ ਹੈ। ਬੱਚੇ ਜਿਹੜੇ ਨੇ ਜ਼ਿਆਦਾਤਰ ਸਮਾਂ ਸਕਰੀਨਾਂ ਤੇ ਬਿਤਾਉਂਦੇ ਨੇ ਜਾਂ ਫਿਰ ਬਾਹਰੀ ਖੇਡ ਖੇਡਣ ਹੀ ਨਹੀਂ ਜਾਂਦੇ। ਇਸੇ ਕਾਰਨ ਕਿਸੇ ਨੂੰ ਘੱਟ ਹੀ ਜ਼ਮੀਨ ਤੇ ਨੰਗੇ ਪੈਰੀ ਤੁਰਨਾ ਪੈਂਦਾ ਹੈ। ਫਿਲਹਾਲ ਆਓ ਜਾਣਦੇ ਹਾਂ ਕਿ ਨੰਗੇ ਪੈਰੀ ਚੱਲਣ ਦੇ ਸਿਹਤ ਨੂੰ ਕੀ ਕੀ ਫਾਇਦੇ ਹੁੰਦੇ ਨੇ। ਨੰਗੇ ਪੈਰ ਤੁਰਨ ਨਾਲ ਪੈਰਾਂ ਦੇ ਲਿਗਾਮੈਂਟਸ ਅਤੇ ਮਾਸਪੇਸ਼ੀਆਂ ਮਜ਼ਬੂਤ ਹੁੰਦੀਆਂ ਨੇ। ਨੰਗੇ ਪੈਰੀ ਤੁਰਨਾ ਸਰੀਰ ਲਈ ਕਾਫੀ ਫਾਇਦੇਮੰਦ ਹੁੰਦਾ ਹੈ, ਕਿਉਂਕਿ ਸਰੀਰ ਦਾ ਸੰਤੁਲਨ ਜਿਹੜਾ ਉਹ ਬਣਿਆ ਰਹਿੰਦਾ ਹੈ। ਜਦੋਂ ਤੁਸੀਂ ਆਪਣੇ ਨੰਗੇ ਪੈਰ ਜ਼ਮੀਨ ਤੇ ਰੱਖਦੇ ਹੋ ਤਾਂ ਇਹ ਪੈਰਾਂ ਦੀਆਂ ਸੰਵੇਦੀ ਨਸਾਂ ਨੂੰ ਸਰਗਰਮ ਕਰਨ ਦੇ ਵਿੱਚ ਜਿੱਥੇ ਮਦਦ ਕਰਦਾ ਹੈ, ਉੱਥੇ ਹੀ ਸਰੀਰ ਦੀ ਵੀ ਜਾਗਰੂਕਤਾ ਨੂੰ ਵਧਾਉਂਦਾ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਨੰਗੇ ਪੈਰੀ ਚੱਲਣ ਨਾਲ ਤੁਹਾਨੂੰ ਇਨਸੋਮਨੀਆ ਦੀ ਸਮੱਸਿਆ ਤੋਂ ਵੀ ਛੁਟਕਾਰਾ ਮਿਲ ਸਕਦਾ ਹੈ। ਦਰਅਸਲ ਜਦੋਂ ਤੁਸੀਂ ਜ਼ਮੀਨ ਤੇ ਨੰਗੇ ਪੈਰ ਤੁਰਦੇ ਹੋ ਤਾਂ ਤੁਹਾਨੂੰ ਸਰੀਰ ਨੂੰ ਜਿਹੜੇ ਕਿ ਜਿੱਥੇ ਆਰਾਮ ਮਿਲਦਾ ਹੈ, ਉੱਥੇ ਹੀ ਇਹ ਤਣਾਅ ਨੂੰ ਵੀ ਜਿਹੜੇ ਕਿ ਘੱਟ ਕਰਨ 'ਚ ਮਦਦ ਕਰਦਾ ਹੈ ਤੇ ਚੰਗੀ ਨੀਂਦ ਵੀ ਆਉਂਦੀ ਹੈ। ਇਸ ਦੇ ਨਾਲ ਤੁਹਾਨੂੰ ਦੱਸ ਦਈਏ ਕਿ ਨੰਗੇ ਪੈਰੀ ਤੁਰਨ ਨਾਲ ਪੈਰਾਂ ਦੀਆਂ ਨਾੜੀਆਂ ਤੇ ਸਿਹਤਮੰਦ ਦਬਾਅ ਪੈਂਦਾ ਹੈ, ਜਿਸ ਨਾਲ ਖੂਨ ਸੰਚਾਰ ਵੀ ਚੰਗੀ ਤਰ੍ਹਾਂ ਸੁਧਾਰ ਕਰਦਾ ਹੈ। ਇਸ ਦੇ ਨਾਲ ਹੀ ਤੁਸੀਂ ਲੱਤਾਂ ਦੀਆਂ ਮਾਸਪੇਸ਼ੀਆਂ ਵਿੱਚ ਕੜਵਲ ਅਤੇ ਦਰਦ ਤੋਂ ਵੀ ਬਚੇ ਰਹਿੰਦੇ ਹੋ ਅਤੇ ਇਹ ਦਿਲ ਅਤੇ ਦਿਮਾਗ ਦੇ ਨਾਲ-ਨਾਲ ਪੂਰੇ ਸਰੀਰ ਲਈ ਵੀ ਫਾਇਦੇਮੰਦ ਹੁੰਦਾ ਹੈ।